ਸੁਰੱਖਿਅਤ ਕਿੱਥੇ ਨੇ, ਇਹ ਸਵਾਲ ਬਾਰ-ਬਾਰ ਚੁੱਕਿਆ ਜਾ ਰਿਹਾ ਹੈ ਤੇ ਚੁੱਕਿਆ ਵੀ ਕਿਉਂ ਨਾ ਜਾਵੇ, ਕਿਉਂਕਿ ਲਗਾਤਾਰ ਅਜਿਹੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ ਜਿਸ ਨਾਲ ਇਨਸਾਨੀਅਤ ਤਾਂ ਸ਼ਰਮਸਾਰ ਹੋ ਰਹੀ ਹੈ, ਪਰ ਸਵਾਲ ਇਹ ਹੈ ਕਿ ਕੁੜੀਆਂ ਆਖਰ ਸੁਰੱਖਿਅਤ ਹੈ ਕਿੱਥੇ? ਚਾਹੇ ਕਲਕੱਤਾ ਦੇ ਵਿੱਚ ਜੋ ਇੰਨੀ ਵੱਡੀ ਘਟਨਾ ਵਾਪਰੀ ਹੋਵੇ, ਉਸ ਤੋਂ ਬਾਅਦ ਕਈ ਘਟਨਾਵਾਂ ਸਾਹਮਣੇ ਆ ਚੁੱਕੀਆਂ ਨੇ। ਉੱਤਰਾਖੰਡ ਦੀ ਗੱਲ ਹੋਵੇ, ਰਾਜਸਥਾਨ ਦੀ ਗੱਲ ਹੋਵੇ, ਲਗਾਤਾਰ ਅਜਿਹੀਆਂ ਘਿਨੌਣੀਆਂ ਵਾਰਦਾਤਾਂ ਵਾਪਰ ਰਹੀਆਂ ਨੇ, ਪਰ ਫਿਰ ਵੀ ਕੋਈ ਸਖਤ ਕਾਨੂੰਨ, ਸਖਤ ਐਕਸ਼ਨ, ਸਖਤ ਕਾਰਵਾਈ ਨਹੀਂ ਹੋ ਰਹੀ। ਸ਼ਾਇਦ ਇਸੇ ਦੇ ਚੱਲਦਿਆਂ ਹੋਇਆਂ ਮੁਲਜ਼ਮ ਹੋਰ ਜ਼ਿਆਦਾ ਘਿਨੌਣੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਅਜਿਹਾ ਇੱਕ ਮਾਮਲਾ ਹੋਰ ਸਾਹਮਣੇ ਆਇਆ ਜਿੱਥੇ ਇੱਕ Girls Hostel ਦੇ ਵਿੱਚ ਇੱਕ ਬਾਥਰੂਮ ਦੇ ਅੰਦਰ ਕੈਮਰਾ ਮਿਲਿਆ, ਜਿਸ ਤੋਂ ਬਾਅਦ ਇਹ ਖੁਲਾਸਾ ਹੋਇਆ ਕਿ ਉਸ ਕੈਮਰੇ ਰਾਹੀਂ 300 ਤੋਂ ਵੱਧ ਅਸ਼ਲੀਲ ਵੀਡੀਓ ਰਿਕਾਰਡ ਕੀਤੀਆਂ ਗਈਆਂ ਨੇ। Girls Hostel ਦੇ ਵਾਸ਼ਰੂਮ ਦੇ ਵਿੱਚ ਇੱਕ ਕੈਮਰਾ ਲਗਾਇਆ ਗਿਆ ਸੀ ਅਤੇ ਉਸੇ ਕੈਮਰੇ ਦੇ ਰਾਹੀਂ ਤਕਰੀਬਨ 300 ਤੋਂ ਵੱਧ ਵੀਡੀਓ ਰਿਕਾਰਡ ਕੀਤੀਆਂ ਗਈਆਂ ਨੇ ਤੇ ਇਹ ਵੀ ਪੁਲਿਸ ਨੇ ਸ਼ੱਕ ਜਤਾਇਆ ਕਿ ਇਹ ਵੀਡੀਓ ਕਿਸੇ ਦੂਜੀ ਤੀਜੀ ਧਿਰ ਨੂੰ ਵੇਚੀਆਂ ਤੱਕ ਗਈਆਂ ਨੇ, ਯਾਨੀ ਕਿ ਵੀਡੀਓ ਰਿਕਾਰਡ ਤਾਂ ਕੀਤੀਆਂ ਹੀ ਨੇ, ਅੱਗੇ ਵਾਇਰਲ ਵੀ ਕੀਤੀਆਂ ਗਈਆਂ ਨੇ। ਇਹ ਸਭ ਨੂੰ ਲੈ ਕੇ ਪੁਲਿਸ ਨੇ ਐਕਸ਼ਨ ਲਿਆ ਤੇ ਉਸ ਮੁਲਜ਼ਮ ਨੂੰ ਗ੍ਰਿਫਤਾਰ ਵੀ ਕਰ ਲਿਆ ਤੇ ਲੈਪਟਾਪ ਉਸ ਕੋਲੋਂ ਬਰਾਮਦ ਕੀਤਾ ਹੈ, ਜਿਸ ਦੇ ਵਿੱਚ ਪੁਲਿਸ ਨੂੰ ਇਹ ਸਾਰਾ ਡਾਟਾ ਬਰਾਮਦ ਹੋਇਆ ਹੈ। ਜਿਵੇਂ ਹੀ ਕੁੜੀਆਂ ਨੂੰ ਇਸ ਘਟਨਾ ਬਾਰੇ ਪਤਾ ਲੱਗਦਾ ਹੈ ਤਾਂ ਉਹ ਕਾਲਜ ਦੇ ਵਿੱਚ ਪ੍ਰਦਰਸ਼ਨ ਕਰਦੀਆਂ ਨੇ, ਵਿਰੋਧ ਕਰਦੀਆਂ ਨੇ ਤੇ ਇਸੇ ਤੇ ਚੱਲਦਿਆਂ ਹੋਇਆਂ ਪੂਰੀ ਸਟੇਟ ਹਿੱਲ ਜਾਂਦੀ ਹੈ ਤੇ ਮੌਕੇ ਤੇ ਖੁਦ ਮੁੱਖ ਮੰਤਰੀ ਨੂੰ ਆਪਣੇ ਅਫਸਰਾਂ ਨੂੰ ਇਹ ਹੁਕਮ ਦੇਣੇ ਪੈਂਦੇ ਨੇ ਕਿ ਇਸ ਮਾਮਲੇ ਨੂੰ ਜਲਦ ਤੋਂ ਜਲਦ ਸੰਭਾਲਿਆ ਜਾਵੇ, ਇੱਥੋਂ ਤੱਕ ਕਿ ਕਿਵੇਂ ਇਹ ਸਾਰੀ ਘਟਨਾ ਵਾਪਰੀ ਇਸ ਦੀ ਜਾਂਚ ਕੀਤੀ ਜਾਵੇ। ਤਾਂ ਦੱਸ ਦਿੰਦੇ ਹਾਂ, ਇਹ ਘਟਨਾ ਆਂਧਰਾ ਪ੍ਰਦੇਸ਼ ਦੇ ਵਿੱਚ ਵਾਪਰੀ ਹੈ। ਆਂਧਰਾ ਪ੍ਰਦੇਸ਼ ਦੇ ਇੰਜੀਨੀਅਰਿੰਗ ਕਾਲਜ ਦੇ Girls Hostel ਦੇ ਵਿੱਚ ਇਹ ਕੈਮਰਾ ਲਗਾਇਆ ਗਿਆ ਸੀ ਤੇ ਪੁਲਿਸ ਨੇ ਹੁਣ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ। ਆਂਧਰਾ ਪ੍ਰਦੇਸ਼ ਦੇ ਕ੍ਰਿਸ਼ਨਾ ਜ਼ਿਲ੍ਹੇ ਦੇ ਵਿੱਚ SR ਗੁੜਲਾਵਲੇਰੂ ਇੰਜੀਨੀਅਰਿੰਗ ਕਾਲਜ ਹੈ, ਜਿੱਥੋਂ ਦੀ ਇਹ ਸਾਰੀ ਘਟਨਾ ਦੱਸੀ ਗਈ ਹੈ। ਉੱਥੋਂ ਦੇ ਕਾਲਜ ਦੇ ਵਿੱਚ ਕੁੜੀਆਂ ਦੇ ਹੋਸਟਲ ਅੰਦਰ ਵਾਸ਼ਰੂਮ ਦੇ ਅੰਦਰ ਇੱਕ ਸਪਾਈ ਕੈਮਰਾ ਮਿਲਣ ਤੋਂ ਬਾਅਦ ਦਹਿਸ਼ਤ ਦਾ ਮਾਹੌਲ ਹੈ। ਖੁਲਾਸੇ ਤੋਂ ਬਾਅਦ ਵਿਦਿਆਰਥਣਾਂ ਵਿਚਾਲੇ ਭਾਰੀ ਰੋਸ ਪਾਇਆ ਜਾ ਰਿਹਾ ਹੈ। ਨਾਲ ਹੀ ਉਹਨਾਂ ਨੂੰ ਆਪਣੀ ਨਿੱਜਤਾ ਅਤੇ ਸੁਰੱਖਿਆ ਨੂੰ ਲੈ ਕੇ ਗੰਭੀਰ ਚਿੰਤਾ ਵੀ ਸਤਾ ਰਹੀ ਹੈ। ਮੁਲਜ਼ਮ ਵਿਦਿਆਰਥੀ ਦੀ ਪਛਾਣ ਕਰ ਲਈ ਗਈ ਹੈ, ਨਾਮ ਵੀ ਵਿਜੇ ਦੱਸਿਆ ਗਿਆ ਹੈ ਤੇ ਉਹ ਇਸੇ ਅਦਾਰੇ ਦਾ ਹੀ ਵਿਦਿਆਰਥੀ ਹੈ, ਇਸੇ ਕਾਲਜ ਦਾ ਹੀ ਸਟੂਡੈਂਟ ਹੈ ਤੇ ਅਧਿਕਾਰੀਆਂ ਨੇ ਇਸ ਮਾਮਲੇ ਦੀ ਡੂੰਘਾਈ ਨਾਲ ਜਾਂਚ ਸ਼ੁਰੂ ਕਰ ਦਿੱਤੀ ਹੈ। ਸ਼ੁਰੂਆਤੀ ਜਾਂਚ ਵਿੱਚ ਮੁਲਜ਼ਮ ਵਿਜੇ ਦਾ ਲੈਪਟਾਪ ਜ਼ਬਤ ਕਰ ਲਿਆ ਗਿਆ ਹੈ। ਇਮਤਿਹਾਨਾਂ ਦੌਰਾਨ ਲਗਭਗ 300 ਅਸ਼ਲੀਲ ਵੀਡੀਓ ਮਿਲੇ ਨੇ। ਦੱਸਿਆ ਜਾ ਰਿਹਾ ਕਿ ਇਸ ਘਿਨੌਣੀ ਹਰਕਤ ਦੇ ਪਿੱਛੇ ਪੂਰੀ ਤਰ੍ਹਾਂ ਇੱਕੋ ਹੀ ਵਿਅਕਤੀ ਦਾ ਹੱਥ ਦੱਸਿਆ ਜਾ ਰਿਹਾ ਹੈ। ਵੀਡੀਓ ਦੀ ਰਿਕਾਰਡਿੰਗ ਜਾਂ ਫੁਟੇਜ ਵੰਡਣ ਵਿੱਚ ਮੁੱਖ ਤੌਰ ਤੇ ਉਸ ਮੁਲਜ਼ਮ ਦਾ ਹੱਥ ਹੈ। ਇਹ ਖੁਲਾਸਾ ਹੋਣ ਤੋਂ ਬਾਅਦ ਪੂਰੇ ਕੈਂਪਸ ਵਿੱਚ ਤਣਾਅ ਅਤੇ ਦਹਿਸ਼ਤ ਦਾ ਮਾਹੌਲ ਹੈ। ਵਿਦਿਆਰਥਣਾਂ ਨੇ ਆਪਣੀ ਸੁਰੱਖਿਆ ਯਕੀਨੀ ਬਣਾਉਣ ਲਈ ਮੁਲਜ਼ਮ ਖਿਲਾਫ ਤੁਰੰਤ ਕਾਰਵਾਈ ਅਤੇ ਸਖਤ ਸੁਰੱਖਿਆ ਇੰਤਜ਼ਾਮਾਂ ਦੀ ਮੰਗ ਕੀਤੀ ਹੈ। ਉਧਰ ਪੁਲਿਸ ਸਾਰੇ ਪਹਿਲੂਆਂ ਦੀ ਡੂੰਘਾਈ ਦੇ ਨਾਲ ਪੜਚੋਲ ਕਰ ਰਹੀ ਹੈ, ਜਾਂਚ ਕਰ ਰਹੀ ਹੈ, ਜਿਸ ਵਿੱਚ ਇਹ ਸੰਭਾਵਨਾ ਵੀ ਸ਼ਾਮਲ ਹੈ ਕਿ ਵਿਜੇ ਨੇ ਵੀਡੀਓ ਨੂੰ ਤੀਜੀ ਧਿਰ ਨੂੰ ਵੇਚਿਆ ਹੋਵੇ। ਜੇਕਰ ਅਜਿਹਾ ਹੈ ਤਾਂ ਪੁਲਿਸ ਲਈ ਇਹ ਮਾਮਲਾ ਵੱਡੀ ਸਿਰਦਰਦੀ ਬਣ ਸਕਦਾ ਹੈ, ਕਿਉਂਕਿ ਵੱਡੇ ਪੱਧਰ ਦੇ ਉੱਤੇ ਇਹਨਾਂ ਵੀਡੀਓਜ਼ ਦਾ ਜੋ ਵਪਾਰ ਹੁੰਦਾ ਹੈ, ਉਹ ਇੱਕ ਆਪਣੇ ਆਪ ਦੇ ਵਿੱਚ ਸਾਈਬਰ ਕ੍ਰਾਈਮ ਹੈ ਤੇ ਪੁਲਿਸ ਇਸ ਮਾਮਲੇ ਦੀ ਤਹਿ ਤੱਕ ਪਹੁੰਚਣਾ ਚਾਹੁੰਦੀ ਹੈ। ਆਂਧਰਾ ਪ੍ਰਦੇਸ਼ ਦੇ ਮੁੱਖ ਮੰਤਰੀ ਵੱਲੋਂ ਖਾਸ ਤੌਰ ਤੇ ਪੁਲਿਸ ਨੂੰ ਅਤੇ ਆਪਣੇ ਖਾਸ ਮੰਤਰੀਆਂ ਨੂੰ ਇਹ ਇਤਲਾਹ ਦਿੱਤੀ ਹੈ ਕਿ ਇਸ ਮਾਮਲੇ ਨੂੰ ਜਲਦ ਤੋਂ ਜਲਦ ਨਜਿੱਠਿਆ ਜਾਵੇ। ਹਾਲ ਹੀ ਦੇ ਵਿੱਚ ਕਲਕੱਤਾ ਦੇ ਵਿੱਚ ਜਿਸ ਤਰੀਕੇ ਨਾਲ ਇੱਕ ਦਰਿੰਦਗੀ ਵਾਪਰੀ ਸੀ, ਉਸ ਤੋਂ ਬਾਅਦ ਉੱਥੇ ਵੀ ਵਿਰੋਧ ਪ੍ਰਦਰਸ਼ਨ ਹੋਏ ਨੇ, ਕੈਂਡਲ ਮਾਰਚ ਕੱਢੇ ਗਏ ਨੇ। ਪਰ ਉਸ ਤੋਂ ਬਾਅਦ ਹੁਣ ਆਂਧਰਾ ਪ੍ਰਦੇਸ਼ ਦੇ ਇੱਕ ਇੰਜੀਨੀਅਰਿੰਗ ਕਾਲਜ ਦੇ ਵਿੱਚ ਅਜਿਹੀ ਘਟਨਾ ਵਾਪਰਨੀ ਅਤੇ ਕੁੜੀਆਂ ਦੇ ਹੋਸਟਲ ਦੇ ਵਾਸ਼ਰੂਮ ਦੇ ਵਿੱਚੋਂ ਇੱਕ ਸਪਾਈ ਕੈਮਰਾ ਮਿਲਣਾ ਆਪਣੇ ਆਪ ਦੇ ਵਿੱਚ ਕਈ ਵੱਡੇ ਸਵਾਲ ਖੜੇ ਕਰਦਾ ਹੈ। ਖੈਰ, ਪੁਲਿਸ ਨੇ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਹੈ। 300 ਦੇ ਕਰੀਬ ਵੀਡੀਓ ਬਰਾਮਦ ਹੋਈਆਂ, ਪੁਲਿਸ ਨੇ ਦੱਸਿਆ ਹੈ। ਕੁੜੀਆਂ ਸੁਰੱਖਿਅਤ ਕਿੱਥੇ ਨੇ, ਇਹ ਸਵਾਲ ਬਾਰ-ਬਾਰ ਚੁੱਕਿਆ ਜਾ ਰਿਹਾ ਹੈ ਤੇ ਚੁੱਕਿਆ ਵੀ ਕਿਉਂ ਨਾ ਜਾਵੇ, ਕਿਉਂਕਿ ਲਗਾਤਾਰ ਅਜਿਹੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ ਜਿਸ ਨਾਲ ਇਨਸਾਨੀਅਤ ਤਾਂ ਸ਼ਰਮਸਾਰ ਹੋ ਰਹੀ ਹੈ, ਪਰ ਸਵਾਲ ਇਹ ਹੈ ਕਿ ਕੁੜੀਆਂ ਆਖਰ ਸੁਰੱਖਿਅਤ ਹੈ ਕਿੱਥੇ? ਚਾਹੇ ਕਲਕੱਤਾ ਦੇ ਵਿੱਚ ਜੋ ਇੰਨੀ ਵੱਡੀ ਘਟਨਾ ਵਾਪਰੀ ਹੋਵੇ, ਉਸ ਤੋਂ ਬਾਅਦ ਕਈ ਘਟਨਾਵਾਂ ਸਾਹਮਣੇ ਆ ਚੁੱਕੀਆਂ ਨੇ। ਉੱਤਰਾਖੰਡ ਦੀ ਗੱਲ ਹੋਵੇ, ਰਾਜਸਥਾਨ ਦੀ ਗੱਲ ਹੋਵੇ, ਲਗਾਤਾਰ ਅਜਿਹੀਆਂ ਘਿਨੌਣੀਆਂ ਵਾਰਦਾਤਾਂ ਵਾਪਰ ਰਹੀਆਂ ਨੇ, ਪਰ ਫਿਰ ਵੀ ਕੋਈ ਸਖਤ ਕਾਨੂੰਨ, ਸਖਤ ਐਕਸ਼ਨ, ਸਖਤ ਕਾਰਵਾਈ ਨਹੀਂ ਹੋ ਰਹੀ। ਸ਼ਾਇਦ ਇਸੇ ਦੇ ਚੱਲਦਿਆਂ ਹੋਇਆਂ ਮੁਲਜ਼ਮ ਹੋਰ ਜ਼ਿਆਦਾ ਘਿਨੌਣੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਅਜਿਹਾ ਇੱਕ ਮਾਮਲਾ ਹੋਰ ਸਾਹਮਣੇ ਆਇਆ, ਜਿੱਥੇ ਇੱਕ Girls Hostel ਦੇ ਵਿੱਚ ਇੱਕ ਬਾਥਰੂਮ ਦੇ ਅੰਦਰ ਕੈਮਰਾ ਮਿਲਿਆ, ਜਿਸ ਤੋਂ ਬਾਅਦ ਇਹ ਖੁਲਾਸਾ ਹੋਇਆ ਕਿ ਉਸ ਕੈਮਰੇ ਰਾਹੀਂ 300 ਤੋਂ ਵੱਧ ਅਸ਼ਲੀਲ ਵੀਡੀਓ ਰਿਕਾਰਡ ਕੀਤੀਆਂ ਗਈਆਂ ਨੇ। Girls Hostel ਦੇ ਵਾਸ਼ਰੂਮ ਦੇ ਵਿੱਚ ਇੱਕ ਕੈਮਰਾ ਲਗਾਇਆ ਗਿਆ ਸੀ ਅਤੇ ਉਸੇ ਕੈਮਰੇ ਦੇ ਰਾਹੀਂ ਤਕਰੀਬਨ 300 ਤੋਂ ਵੱਧ ਵੀਡੀਓ ਰਿਕਾਰਡ ਕੀਤੀਆਂ ਗਈਆਂ ਨੇ ਤੇ ਇਹ ਵੀ ਪੁਲਿਸ ਨੇ ਸ਼ੱਕ ਜਤਾਇਆ ਕਿ ਇਹ ਵੀਡੀਓ ਕਿਸੇ ਦੂਜੀ ਤੀਜੀ ਧਿਰ ਨੂੰ ਵੇਚੀਆਂ ਤੱਕ ਗਈਆਂ ਨੇ, ਯਾਨੀ ਕਿ ਵੀਡੀਓ ਰਿਕਾਰਡ ਤਾਂ ਕੀਤੀਆਂ ਹੀ ਨੇ, ਅੱਗੇ ਵਾਇਰਲ ਵੀ ਕੀਤੀਆਂ ਗਈਆਂ ਨੇ। ਇਹ ਸਭ ਨੂੰ ਲੈ ਕੇ ਪੁਲਿਸ ਨੇ ਐਕਸ਼ਨ ਲਿਆ ਤੇ ਉਸ ਮੁਲਜ਼ਮ ਨੂੰ ਗ੍ਰਿਫਤਾਰ ਵੀ ਕਰ ਲਿਆ ਤੇ ਲੈਪਟਾਪ ਉਸ ਕੋਲੋਂ ਬਰਾਮਦ ਕੀਤਾ ਹੈ, ਜਿਸ ਦੇ ਵਿੱਚ ਪੁਲਿਸ ਨੂੰ ਇਹ ਸਾਰਾ ਡਾਟਾ ਬਰਾਮਦ ਹੋਇਆ ਹੈ। ਜਿਵੇਂ ਹੀ ਕੁੜੀਆਂ ਨੂੰ ਇਸ ਘਟਨਾ ਬਾਰੇ ਪਤਾ ਲੱਗਦਾ ਹੈ ਤਾਂ ਉਹ ਕਾਲਜ ਦੇ ਵਿੱਚ ਪ੍ਰਦਰਸ਼ਨ ਕਰਦੀਆਂ ਨੇ, ਵਿਰੋਧ ਕਰਦੀਆਂ ਨੇ ਤੇ ਇਸੇ ਤੇ ਚੱਲਦਿਆਂ ਹੋਇਆਂ ਪੂਰੀ ਸਟੇਟ ਹਿੱਲ ਜਾਂਦੀ ਹੈ ਤੇ ਮੌਕੇ ਤੇ ਖੁਦ ਮੁੱਖ ਮੰਤਰੀ ਨੂੰ ਆਪਣੇ ਅਫਸਰਾਂ ਨੂੰ ਇਹ ਹੁਕਮ ਦੇਣੇ ਪੈਂਦੇ ਨੇ ਕਿ ਇਸ ਮਾਮਲੇ ਨੂੰ ਜਲਦ ਤੋਂ ਜਲਦ ਸੰਭਾਲਿਆ ਜਾਵੇ, ਇੱਥੋਂ ਤੱਕ ਕਿ ਕਿਵੇਂ ਇਹ ਸਾਰੀ ਘਟਨਾ ਵਾਪਰੀ, ਇਸ ਦੀ ਜਾਂਚ ਕੀਤੀ ਜਾਵੇ। ਤਾਂ ਦੱਸ ਦਿੰਦੇ ਹਾਂ, ਇਹ ਘਟਨਾ ਆਂਧਰਾ ਪ੍ਰਦੇਸ਼ ਦੇ ਵਿੱਚ ਵਾਪਰੀ ਹੈ। ਆਂਧਰਾ ਪ੍ਰਦੇਸ਼ ਦੇ ਇੰਜੀਨੀਅਰਿੰਗ ਕਾਲਜ ਦੇ Girls Hostel ਦੇ ਵਿੱਚ ਇਹ ਕੈਮਰਾ ਲਗਾਇਆ ਗਿਆ ਸੀ ਤੇ ਪੁਲਿਸ ਨੇ ਹੁਣ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ। ਆਂਧਰਾ ਪ੍ਰਦੇਸ਼ ਦੇ ਕ੍ਰਿਸ਼ਨਾ ਜ਼ਿਲ੍ਹੇ ਦੇ ਵਿੱਚ SR ਗੁੜਲਾਵਲੇਰੂ ਇੰਜੀਨੀਅਰਿੰਗ ਕਾਲਜ ਹੈ, ਜਿੱਥੋਂ ਦੀ ਇਹ ਸਾਰੀ ਘਟਨਾ ਦੱਸੀ ਗਈ ਹੈ। ਉੱਥੋਂ ਦੇ ਕਾਲਜ ਦੇ ਵਿੱਚ ਕੁੜੀਆਂ ਦੇ ਹੋਸਟਲ ਅੰਦਰ ਵਾਸ਼ਰੂਮ ਦੇ ਅੰਦਰ ਇੱਕ ਸਪਾਈ ਕੈਮਰਾ ਮਿਲਣ ਤੋਂ ਬਾਅਦ ਦਹਿਸ਼ਤ ਦਾ ਮਾਹੌਲ ਹੈ। ਖੁਲਾਸੇ ਤੋਂ ਬਾਅਦ ਵਿਦਿਆਰਥਣਾਂ ਵਿਚਾਲੇ ਭਾਰੀ ਰੋਸ ਪਾਇਆ ਜਾ ਰਿਹਾ ਹੈ। ਨਾਲ ਹੀ ਉਹਨਾਂ ਨੂੰ ਆਪਣੀ ਨਿੱਜਤਾ ਅਤੇ ਸੁਰੱਖਿਆ ਨੂੰ ਲੈ ਕੇ ਗੰਭੀਰ ਚਿੰਤਾ ਵੀ ਸਤਾ ਰਹੀ ਹੈ। ਮੁਲਜ਼ਮ ਵਿਦਿਆਰਥੀ ਦੀ ਪਛਾਣ ਕਰ ਲਈ ਗਈ ਹੈ, ਨਾਮ ਵੀ ਵਿਜੇ ਦੱਸਿਆ ਗਿਆ ਹੈ ਤੇ ਉਹ ਇਸੇ ਅਦਾਰੇ ਦਾ ਹੀ ਵਿਦਿਆਰਥੀ ਹੈ, ਇਸੇ ਕਾਲਜ ਦਾ ਹੀ ਸਟੂਡੈਂਟ ਹੈ ਤੇ ਅਧਿਕਾਰੀਆਂ ਨੇ ਇਸ ਮਾਮਲੇ ਦੀ ਡੂੰਘਾਈ ਨਾਲ ਜਾਂਚ ਸ਼ੁਰੂ ਕਰ ਦਿੱਤੀ ਹੈ। ਸ਼ੁਰੂਆਤੀ ਜਾਂਚ ਵਿੱਚ ਮੁਲਜ਼ਮ ਵਿਜੇ ਦਾ ਲੈਪਟਾਪ ਜ਼ਬਤ ਕਰ ਲਿਆ ਗਿਆ ਹੈ। ਇਮਤਿਹਾਨਾਂ ਦੌਰਾਨ ਲਗਭਗ 300 ਅਸ਼ਲੀਲ ਵੀਡੀਓ ਮਿਲੇ ਨੇ। ਦੱਸਿਆ ਜਾ ਰਿਹਾ ਕਿ ਇਸ ਘਿਨੌਣੀ ਹਰਕਤ ਦੇ ਪਿੱਛੇ ਪੂਰੀ ਤਰ੍ਹਾਂ ਇੱਕੋ ਹੀ ਵਿਅਕਤੀ ਦਾ ਹੱਥ ਦੱਸਿਆ ਜਾ ਰਿਹਾ ਹੈ। ਵੀਡੀਓ ਦੀ ਰਿਕਾਰਡਿੰਗ ਜਾਂ ਫੁਟੇਜ ਵੰਡਣ ਵਿੱਚ ਮੁੱਖ ਤੌਰ ਤੇ ਉਸ ਮੁਲਜ਼ਮ ਦਾ ਹੱਥ ਹੈ। ਇਹ ਖੁਲਾਸਾ ਹੋਣ ਤੋਂ ਬਾਅਦ ਪੂਰੇ ਕੈਂਪਸ ਵਿੱਚ ਤਣਾਅ ਅਤੇ ਦਹਿਸ਼ਤ ਦਾ ਮਾਹੌਲ ਹੈ। ਵਿਦਿਆਰਥਣਾਂ ਨੇ ਆਪਣੀ ਸੁਰੱਖਿਆ ਯਕੀਨੀ ਬਣਾਉਣ ਲਈ ਮੁਲਜ਼ਮ ਖਿਲਾਫ ਤੁਰੰਤ ਕਾਰਵਾਈ ਅਤੇ ਸਖਤ ਸੁਰੱਖਿਆ ਇੰਤਜ਼ਾਮਾਂ ਦੀ ਮੰਗ ਕੀਤੀ ਹੈ। ਉਧਰ ਪੁਲਿਸ ਸਾਰੇ ਪਹਿਲੂਆਂ ਦੀ ਡੂੰਘਾਈ ਦੇ ਨਾਲ ਪੜਚੋਲ ਕਰ ਰਹੀ ਹੈ, ਜਾਂਚ ਕਰ ਰਹੀ ਹੈ, ਜਿਸ ਵਿੱਚ ਇਹ ਸੰਭਾਵਨਾ ਵੀ ਸ਼ਾਮਲ ਹੈ ਕਿ ਵਿਜੇ ਨੇ ਵੀਡੀਓ ਨੂੰ ਤੀਜੀ ਧਿਰ ਨੂੰ ਵੇਚਿਆ ਹੋਵੇ। ਜੇਕਰ ਅਜਿਹਾ ਹੈ ਤਾਂ ਪੁਲਿਸ ਲਈ ਇਹ ਮਾਮਲਾ ਵੱਡੀ ਸਿਰਦਰਦੀ ਬਣ ਸਕਦਾ ਹੈ, ਕਿਉਂਕਿ ਵੱਡੇ ਪੱਧਰ ਦੇ ਉੱਤੇ ਇਹਨਾਂ ਵੀਡੀਓਜ਼ ਦਾ ਜੋ ਵਪਾਰ ਹੁੰਦਾ ਹੈ, ਉਹ ਇੱਕ ਆਪਣੇ ਆਪ ਦੇ ਵਿੱਚ ਸਾਈਬਰ ਕ੍ਰਾਈਮ ਹੈ ਤੇ ਪੁਲਿਸ ਇਸ ਮਾਮਲੇ ਦੀ ਤਹਿ ਤੱਕ ਪਹੁੰਚਣਾ ਚਾਹੁੰਦੀ ਹੈ। ਆਂਧਰਾ ਪ੍ਰਦੇਸ਼ ਦੇ ਮੁੱਖ ਮੰਤਰੀ ਵੱਲੋਂ ਖਾਸ ਤੌਰ ਤੇ ਪੁਲਿਸ ਨੂੰ ਅਤੇ ਆਪਣੇ ਖਾਸ ਮੰਤਰੀਆਂ ਨੂੰ ਇਹ ਇਤਲਾਹ ਦਿੱਤੀ ਹੈ ਕਿ ਕਈ ਵੱਡੇ ਸਵਾਲ ਖੜੇ ਕਰਦਾ ਹੈ। ਖੈਰ, ਪੁਲਿਸ ਨੇ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਹੈ। 300 ਦੇ ਕਰੀਬ ਵੀਡੀਓ ਬਰਾਮਦ ਹੋਈਆਂ, ਪੁਲਿਸ ਨੇ ਦੱਸਿਆ ਹੈ। ਕੁੜੀਆਂ ਸੁਰੱਖਿਅਤ ਕਿੱਥੇ ਨੇ, ਇਹ ਸਵਾਲ ਬਾਰ-ਬਾਰ ਚੁੱਕਿਆ ਜਾ ਰਿਹਾ ਹੈ ਤੇ ਚੁੱਕਿਆ ਵੀ ਕਿਉਂ ਨਾ ਜਾਵੇ, ਕਿਉਂਕਿ ਲਗਾਤਾਰ ਅਜਿਹੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ ਜਿਸ ਨਾਲ ਇਨਸਾਨੀਅਤ ਤਾਂ ਸ਼ਰਮਸਾਰ ਹੋ ਰਹੀ ਹੈ, ਪਰ ਸਵਾਲ ਇਹ ਹੈ ਕਿ ਕੁੜੀਆਂ ਆਖਰ ਸੁਰੱਖਿਅਤ ਹੈ ਕਿੱਥੇ? ਚਾਹੇ ਕਲਕੱਤਾ ਦੇ ਵਿੱਚ ਜੋ ਇੰਨੀ ਵੱਡੀ ਘਟਨਾ ਵਾਪਰੀ ਹੋਵੇ, ਉਸ ਤੋਂ ਬਾਅਦ ਕਈ ਘਟਨਾਵਾਂ ਸਾਹਮਣੇ ਆ ਚੁੱਕੀਆਂ ਨੇ। ਉੱਤਰਾਖੰਡ ਦੀ ਗੱਲ ਹੋਵੇ, ਰਾਜਸਥਾਨ ਦੀ ਗੱਲ ਹੋਵੇ, ਲਗਾਤਾਰ ਅਜਿਹੀਆਂ ਘਿਨੌਣੀਆਂ ਵਾਰਦਾਤਾਂ ਵਾਪਰ ਰਹੀਆਂ ਨੇ, ਪਰ ਫਿਰ ਵੀ ਕੋਈ ਸਖਤ ਕਾਨੂੰਨ, ਸਖਤ ਐਕਸ਼ਨ, ਸਖਤ ਕਾਰਵਾਈ ਨਹੀਂ ਹੋ ਰਹੀ। ਸ਼ਾਇਦ ਇਸੇ ਦੇ ਚੱਲਦਿਆਂ ਹੋਇਆਂ ਮੁਲਜ਼ਮ ਹੋਰ ਜ਼ਿਆਦਾ ਘਿਨੌਣੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਅਜਿਹਾ ਇੱਕ ਮਾਮਲਾ ਹੋਰ ਸਾਹਮਣੇ ਆਇਆ, ਜਿੱਥੇ ਇੱਕ Girls Hostel ਦੇ ਵਿੱਚ ਇੱਕ ਬਾਥਰੂਮ ਦੇ ਅੰਦਰ ਕੈਮਰਾ ਮਿਲਿਆ, ਜਿਸ ਤੋਂ ਬਾਅਦ ਇਹ ਖੁਲਾਸਾ ਹੋਇਆ ਕਿ ਉਸ ਕੈਮਰੇ ਰਾਹੀਂ 300 ਤੋਂ ਵੱਧ ਅਸ਼ਲੀਲ ਵੀਡੀਓ ਰਿਕਾਰਡ ਕੀਤੀਆਂ ਗਈਆਂ ਨੇ। Girls Hostel ਦੇ ਵਾਸ਼ਰੂਮ ਦੇ ਵਿੱਚ ਇੱਕ ਕੈਮਰਾ ਲਗਾਇਆ ਗਿਆ ਸੀ ਅਤੇ ਉਸੇ ਕੈਮਰੇ ਦੇ ਰਾਹੀਂ ਤਕਰੀਬਨ 300 ਤੋਂ ਵੱਧ ਵੀਡੀਓ ਰਿਕਾਰਡ ਕੀਤੀਆਂ ਗਈਆਂ ਨੇ ਤੇ ਇਹ ਵੀ ਪੁਲਿਸ ਨੇ ਸ਼ੱਕ ਜਤਾਇਆ ਕਿ ਇਹ ਵੀਡੀਓ ਕਿਸੇ ਦੂਜੀ ਤੀਜੀ ਧਿਰ ਨੂੰ ਵੇਚੀਆਂ ਤੱਕ ਗਈਆਂ ਨੇ, ਯਾਨੀ ਕਿ ਵੀਡੀਓ ਰਿਕਾਰਡ ਤਾਂ ਕੀਤੀਆਂ ਹੀ ਨੇ, ਅੱਗੇ ਵਾਇਰਲ ਵੀ ਕੀਤੀਆਂ ਗਈਆਂ ਨੇ। ਇਹ ਸਭ ਨੂੰ ਲੈ ਕੇ ਪੁਲਿਸ ਨੇ ਐਕਸ਼ਨ ਲਿਆ ਤੇ ਉਸ ਮੁਲਜ਼ਮ ਨੂੰ ਗ੍ਰਿਫਤਾਰ ਵੀ ਕਰ ਲਿਆ ਤੇ ਲੈਪਟਾਪ ਉਸ ਕੋਲੋਂ ਬਰਾਮਦ ਕੀਤਾ ਹੈ, ਜਿਸ ਦੇ ਵਿੱਚ ਪੁਲਿਸ ਨੂੰ ਇਹ ਸਾਰਾ ਡਾਟਾ ਬਰਾਮਦ ਹੋਇਆ ਹੈ। ਜਿਵੇਂ ਹੀ ਕੁੜੀਆਂ ਨੂੰ ਇਸ ਘਟਨਾ ਬਾਰੇ ਪਤਾ ਲੱਗਦਾ ਹੈ ਤਾਂ ਉਹ ਕਾਲਜ ਦੇ ਵਿੱਚ ਪ੍ਰਦਰਸ਼ਨ ਕਰਦੀਆਂ ਨੇ, ਵਿਰੋਧ ਕਰਦੀਆਂ ਨੇ ਤੇ ਇਸੇ ਤੇ ਚੱਲਦਿਆਂ ਹੋਇਆਂ ਪੂਰੀ ਸਟੇਟ ਹਿੱਲ ਜਾਂਦੀ ਹੈ ਤੇ ਮੌਕੇ ਤੇ ਖੁਦ ਮੁੱਖ ਮੰਤਰੀ ਨੂੰ ਆਪਣੇ ਅਫਸਰਾਂ ਨੂੰ ਇਹ ਹੁਕਮ ਦੇਣੇ ਪੈਂਦੇ ਨੇ ਕਿ ਇਸ ਮਾਮਲੇ ਨੂੰ ਜਲਦ ਤੋਂ ਜਲਦ ਸੰਭਾਲਿਆ ਜਾਵੇ, ਇੱਥੋਂ ਤੱਕ ਕਿ ਕਿਵੇਂ ਇਹ ਸਾਰੀ ਘਟਨਾ ਵਾਪਰੀ ਇਸ ਦੀ ਜਾਂਚ ਕੀਤੀ ਜਾਵੇ। ਤਾਂ ਦੱਸ ਦਿੰਦੇ ਹਾਂ, ਇਹ ਘਟਨਾ ਆਂਧਰਾ ਪ੍ਰਦੇਸ਼ ਦੇ ਵਿੱਚ ਵਾਪਰੀ ਹੈ। ਆਂਧਰਾ ਪ੍ਰਦੇਸ਼ ਦੇ ਇੰਜੀਨੀਅਰਿੰਗ ਕਾਲਜ ਦੇ Girls Hostel ਦੇ ਵਿੱਚ ਇਹ ਕੈਮਰਾ ਲਗਾਇਆ ਗਿਆ ਸੀ ਤੇ ਪੁਲਿਸ ਨੇ ਹੁਣ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ। ਆਂਧਰਾ ਪ੍ਰਦੇਸ਼ ਦੇ ਕ੍ਰਿਸ਼ਨਾ ਜ਼ਿਲ੍ਹੇ ਦੇ ਵਿੱਚ SR Gudlavalleru engineering college ਹੈ, ਜਿੱਥੋਂ ਦੀ ਇਹ ਸਾਰੀ ਘਟਨਾ ਦੱਸੀ ਗਈ ਹੈ। ਉੱਥੋਂ ਦੇ ਕਾਲਜ ਦੇ ਵਿੱਚ ਕੁੜੀਆਂ ਦੇ ਹੋਸਟਲ ਅੰਦਰ ਵਾਸ਼ਰੂਮ ਦੇ ਅੰਦਰ ਇੱਕ ਸਪਾਈ ਕੈਮਰਾ ਮਿਲਣ ਤੋਂ ਬਾਅਦ ਦਹਿਸ਼ਤ ਦਾ ਮਾਹੌਲ ਹੈ। ਖੁਲਾਸੇ ਤੋਂ ਬਾਅਦ ਵਿਦਿਆਰਥਣਾਂ ਵਿਚਾਲੇ ਭਾਰੀ ਰੋਸ ਪਾਇਆ ਜਾ ਰਿਹਾ ਹੈ। ਨਾਲ ਹੀ ਉਹਨਾਂ ਨੂੰ ਆਪਣੀ ਨਿੱਜਤਾ ਅਤੇ ਸੁਰੱਖਿਆ ਨੂੰ ਲੈ ਕੇ ਗੰਭੀਰ ਚਿੰਤਾ ਵੀ ਸਤਾ ਰਹੀ ਹੈ। ਮੁਲਜ਼ਮ ਵਿਦਿਆਰਥੀ ਦੀ ਪਛਾਣ ਕਰ ਲਈ ਗਈ ਹੈ, ਨਾਮ ਵੀ ਵਿਜੇ ਦੱਸਿਆ ਗਿਆ ਹੈ ਤੇ ਉਹ ਇਸੇ ਅਦਾਰੇ ਦਾ ਹੀ ਵਿਦਿਆਰਥੀ ਹੈ, ਇਸੇ ਕਾਲਜ ਦਾ ਹੀ ਸਟੂਡੈਂਟ ਹੈ ਤੇ ਅਧਿਕਾਰੀਆਂ ਨੇ ਇਸ ਮਾਮਲੇ ਦੀ ਡੂੰਘਾਈ ਨਾਲ ਜਾਂਚ ਸ਼ੁਰੂ ਕਰ ਦਿੱਤੀ ਹੈ। ਸ਼ੁਰੂਆਤੀ ਜਾਂਚ ਵਿੱਚ ਮੁਲਜ਼ਮ ਵਿਜੇ ਦਾ ਲੈਪਟਾਪ ਜ਼ਬਤ ਕਰ ਲਿਆ ਗਿਆ ਹੈ। ਇਮਤਿਹਾਨਾਂ ਦੌਰਾਨ ਲਗਭਗ 300 ਅਸ਼ਲੀਲ ਵੀਡੀਓ ਮਿਲੇ ਨੇ। ਦੱਸਿਆ ਜਾ ਰਿਹਾ ਕਿ ਇਸ ਘਿਨੌਣੀ ਹਰਕਤ ਦੇ ਪਿੱਛੇ ਪੂਰੀ ਤਰ੍ਹਾਂ ਇੱਕੋ ਹੀ ਵਿਅਕਤੀ ਦਾ ਹੱਥ ਦੱਸਿਆ ਜਾ ਰਿਹਾ ਹੈ। ਵੀਡੀਓ ਦੀ ਰਿਕਾਰਡਿੰਗ ਜਾਂ ਫੁਟੇਜ ਵੰਡਣ ਵਿੱਚ ਮੁੱਖ ਤੌਰ ਤੇ ਉਸ ਮੁਲਜ਼ਮ ਦਾ ਹੱਥ ਹੈ। ਇਹ ਖੁਲਾਸਾ ਹੋਣ ਤੋਂ ਬਾਅਦ ਪੂਰੇ ਕੈਂਪਸ ਵਿੱਚ ਤਣਾਅ ਅਤੇ ਦਹਿਸ਼ਤ ਦਾ ਮਾਹੌਲ ਹੈ। ਵਿਦਿਆਰਥਣਾਂ ਨੇ ਆਪਣੀ ਸੁਰੱਖਿਆ ਯਕੀਨੀ ਬਣਾਉਣ ਲਈ ਮੁਲਜ਼ਮ ਖਿਲਾਫ ਤੁਰੰਤ ਕਾਰਵਾਈ ਅਤੇ ਸਖਤ ਸੁਰੱਖਿਆ ਇੰਤਜ਼ਾਮਾਂ ਦੀ ਮੰਗ ਕੀਤੀ ਹੈ। ਉਧਰ ਪੁਲਿਸ ਸਾਰੇ ਪਹਿਲੂਆਂ ਦੀ ਡੂੰਘਾਈ ਦੇ ਨਾਲ ਪੜਚੋਲ ਕਰ ਰਹੀ ਹੈ, ਜਾਂਚ ਕਰ ਰਹੀ ਹੈ, ਜਿਸ ਵਿੱਚ ਇਹ ਸੰਭਾਵਨਾ ਵੀ ਸ਼ਾਮਲ ਹੈ ਕਿ ਵਿਜੇ ਨੇ ਵੀਡੀਓ ਨੂੰ ਤੀਜੀ ਧਿਰ ਨੂੰ ਵੇਚਿਆ ਹੋਵੇ। ਜੇਕਰ ਅਜਿਹਾ ਹੈ ਤਾਂ ਪੁਲਿਸ ਲਈ ਇਹ ਮਾਮਲਾ ਵੱਡੀ ਸਿਰਦਰਦੀ ਬਣ ਸਕਦਾ ਹੈ, ਕਿਉਂਕਿ ਵੱਡੇ ਪੱਧਰ ਦੇ ਉੱਤੇ ਇਹਨਾਂ ਵੀਡੀਓਜ਼ ਦਾ ਜੋ ਵਪਾਰ ਹੁੰਦਾ ਹੈ, ਉਹ ਇੱਕ ਆਪਣੇ ਆਪ ਦੇ ਵਿੱਚ ਸਾਈਬਰ ਕ੍ਰਾਈਮ ਹੈ ਤੇ ਪੁਲਿਸ ਇਸ ਮਾਮਲੇ ਦੀ ਤਹਿ ਤੱਕ ਪਹੁੰਚਣਾ ਚਾਹੁੰਦੀ ਹੈ। ਆਂਧਰਾ ਪ੍ਰਦੇਸ਼ ਦੇ ਮੁੱਖ ਮੰਤਰੀ ਵੱਲੋਂ ਖਾਸ ਤੌਰ ਤੇ ਪੁਲਿਸ ਨੂੰ ਅਤੇ ਆਪਣੇ ਖਾਸ ਮੰਤਰੀਆਂ ਨੂੰ ਇਹ ਇਤਲਾਹ ਦਿੱਤੀ ਹੈ ਕਿ ਇਸ ਮਾਮਲੇ ਨੂੰ ਜਲਦ ਤੋਂ ਜਲਦ ਨਜਿੱਠਿਆ ਜਾਵੇ। ਹਾਲ ਹੀ ਦੇ ਵਿੱਚ ਕਲਕੱਤਾ ਦੇ ਵਿੱਚ ਜਿਸ ਤਰੀਕੇ ਨਾਲ ਇੱਕ ਦਰਿੰਦਗੀ ਵਾਪਰੀ ਸੀ, ਉਸ ਤੋਂ ਬਾਅਦ ਉੱਥੇ ਵੀ ਵਿਰੋਧ ਪ੍ਰਦਰਸ਼ਨ ਹੋਏ ਨੇ, ਕੈਂਡਲ ਮਾਰਚ ਕੱਢੇ ਗਏ ਨੇ। ਪਰ ਉਸ ਤੋਂ ਬਾਅਦ ਹੁਣ ਆਂਧਰਾ ਪ੍ਰਦੇਸ਼ ਦੇ ਇੱਕ ਇੰਜੀਨੀਅਰਿੰਗ ਕਾਲਜ ਦੇ ਵਿੱਚ ਅਜਿਹੀ ਘਟਨਾ ਵਾਪਰਨੀ ਅਤੇ ਕੁੜੀਆਂ ਦੇ ਹੋਸਟਲ ਦੇ ਵਾਸ਼ਰੂਮ ਦੇ ਵਿੱਚੋਂ ਇੱਕ ਸਪਾਈ ਕੈਮਰਾ ਮਿਲਣਾ ਆਪਣੇ ਆਪ ਦੇ ਵਿੱਚ ਕਈ ਵੱਡੇ ਸਵਾਲ ਖੜੇ ਕਰਦਾ ਹੈ। ਖੈਰ, ਪੁਲਿਸ ਨੇ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਹੈ। 300 ਦੇ ਕਰੀਬ ਵੀਡੀਓ ਬਰਾਮਦ ਹੋਈਆਂ, ਪੁਲਿਸ ਨੇ ਦੱਸਿਆ ਹੈ। ਕੁੜੀਆਂ ਸੁਰੱਖਿਅਤ ਕਿੱਥੇ ਨੇ, ਇਹ ਸਵਾਲ ਬਾਰ-ਬਾਰ ਚੁੱਕਿਆ ਜਾ ਰਿਹਾ ਹੈ ਤੇ ਚੁੱਕਿਆ ਵੀ ਕਿਉਂ ਨਾ ਜਾਵੇ, ਕਿਉਂਕਿ ਲਗਾਤਾਰ ਅਜਿਹੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ ਜਿਸ ਨਾਲ ਇਨਸਾਨੀਅਤ ਤਾਂ ਸ਼ਰਮਸਾਰ ਹੋ ਰਹੀ ਹੈ, ਪਰ ਸਵਾਲ ਇਹ ਹੈ ਕਿ ਕੁੜੀਆਂ ਆਖਰ ਸੁਰੱਖਿਅਤ ਹੈ ਕਿੱਥੇ? ਚਾਹੇ ਕਲਕੱਤਾ ਦੇ ਵਿੱਚ ਜੋ ਇੰਨੀ ਵੱਡੀ ਘਟਨਾ ਵਾਪਰੀ ਹੋਵੇ, ਉਸ ਤੋਂ ਬਾਅਦ ਕਈ ਘਟਨਾਵਾਂ ਸਾਹਮਣੇ ਆ ਚੁੱਕੀਆਂ ਨੇ। ਉੱਤਰਾਖੰਡ ਦੀ ਗੱਲ ਹੋਵੇ, ਰਾਜਸਥਾਨ ਦੀ ਗੱਲ ਹੋਵੇ, ਲਗਾਤਾਰ ਅਜਿਹੀਆਂ ਘਿਨੌਣੀਆਂ ਵਾਰਦਾਤਾਂ ਵਾਪਰ ਰਹੀਆਂ ਨੇ, ਪਰ ਫਿਰ ਵੀ ਕੋਈ ਸਖਤ ਕਾਨੂੰਨ, ਸਖਤ ਐਕਸ਼ਨ, ਸਖਤ ਕਾਰਵਾਈ ਨਹੀਂ ਹੋ ਰਹੀ। ਸ਼ਾਇਦ ਇਸੇ ਦੇ ਚੱਲਦਿਆਂ ਹੋਇਆਂ ਮੁਲਜ਼ਮ ਹੋਰ ਜ਼ਿਆਦਾ ਘਿਨੌਣੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਅਜਿਹਾ ਇੱਕ ਮਾਮਲਾ ਹੋਰ ਸਾਹਮਣੇ ਆਇਆ ਜਿੱਥੇ ਇੱਕ Girls Hostel ਦੇ ਵਿੱਚ ਇੱਕ ਬਾਥਰੂਮ ਦੇ ਅੰਦਰ ਕੈਮਰਾ ਮਿਲਿਆ, ਜਿਸ ਤੋਂ ਬਾਅਦ ਇਹ ਖੁਲਾਸਾ ਹੋਇਆ ਕਿ ਉਸ ਕੈਮਰੇ ਰਾਹੀਂ 300 ਤੋਂ ਵੱਧ ਅਸ਼ਲੀਲ ਵੀਡੀਓ ਰਿਕਾਰਡ ਕੀਤੀਆਂ ਗਈਆਂ ਨੇ। Girls Hostel ਦੇ ਵਾਸ਼ਰੂਮ ਦੇ ਵਿੱਚ ਇੱਕ ਕੈਮਰਾ ਲਗਾਇਆ ਗਿਆ ਸੀ ਅਤੇ ਉਸੇ ਕੈਮਰੇ ਦੇ ਰਾਹੀਂ ਤਕਰੀਬਨ 300 ਤੋਂ ਵੱਧ ਵੀਡੀਓ ਰਿਕਾਰਡ ਕੀਤੀਆਂ ਗਈਆਂ ਨੇ ਤੇ ਇਹ ਵੀ ਪੁਲਿਸ ਨੇ ਸ਼ੱਕ ਜਤਾਇਆ ਕਿ ਇਹ ਵੀਡੀਓ ਕਿਸੇ ਦੂਜੀ ਤੀਜੀ ਧਿਰ ਨੂੰ ਵੇਚੀਆਂ ਤੱਕ ਗਈਆਂ ਨੇ, ਯਾਨੀ ਕਿ ਵੀਡੀਓ ਰਿਕਾਰਡ ਤਾਂ ਕੀਤੀਆਂ ਹੀ ਨੇ, ਅੱਗੇ ਵਾਇਰਲ ਵੀ ਕੀਤੀਆਂ ਗਈਆਂ ਨੇ। ਇਹ ਸਭ ਨੂੰ ਲੈ ਕੇ ਪੁਲਿਸ ਨੇ ਐਕਸ਼ਨ ਲਿਆ ਤੇ ਉਸ ਮੁਲਜ਼ਮ ਨੂੰ ਗ੍ਰਿਫਤਾਰ ਵੀ ਕਰ ਲਿਆ ਤੇ ਲੈਪਟਾਪ ਉਸ ਕੋਲੋਂ ਬਰਾਮਦ ਕੀਤਾ ਹੈ, ਜਿਸ ਦੇ ਵਿੱਚ ਪੁਲਿਸ ਨੂੰ ਇਹ ਸਾਰਾ ਡਾਟਾ ਬਰਾਮਦ ਹੋਇਆ ਹੈ। ਜਿਵੇਂ ਹੀ ਕੁੜੀਆਂ ਨੂੰ ਇਸ ਘਟਨਾ ਬਾਰੇ ਪਤਾ ਲੱਗਦਾ ਹੈ ਤਾਂ ਉਹ ਕਾਲਜ ਦੇ ਵਿੱਚ ਪ੍ਰਦਰਸ਼ਨ ਕਰਦੀਆਂ ਨੇ, ਵਿਰੋਧ ਕਰਦੀਆਂ ਨੇ ਤੇ ਇਸੇ ਤੇ ਚੱਲਦਿਆਂ ਹੋਇਆਂ ਪੂਰੀ ਸਟੇਟ ਹਿੱਲ ਜਾਂਦੀ ਹੈ ਤੇ ਮੌਕੇ ਤੇ ਖੁਦ ਮੁੱਖ ਮੰਤਰੀ ਨੂੰ ਆਪਣੇ ਅਫਸਰਾਂ ਨੂੰ ਇਹ ਹੁਕਮ ਦੇਣੇ ਪੈਂਦੇ ਨੇ ਕਿ ਇਸ ਮਾਮਲੇ ਨੂੰ ਜਲਦ ਤੋਂ ਜਲਦ ਸੰਭਾਲਿਆ ਜਾਵੇ, ਇੱਥੋਂ ਤੱਕ ਕਿ ਕਿਵੇਂ ਇਹ ਸਾਰੀ ਘਟਨਾ ਵਾਪਰੀ ਇਸ ਦੀ ਜਾਂਚ ਕੀਤੀ ਜਾਵੇ। ਤਾਂ ਦੱਸ ਦਿੰਦੇ ਹਾਂ, ਇਹ ਘਟਨਾ ਆਂਧਰਾ ਪ੍ਰਦੇਸ਼ ਦੇ ਵਿੱਚ ਵਾਪਰੀ ਹੈ। ਆਂਧਰਾ ਪ੍ਰਦੇਸ਼ ਦੇ ਇੰਜੀਨੀਅਰਿੰਗ ਕਾਲਜ ਦੇ Girls Hostel ਦੇ ਵਿੱਚ ਇਹ ਕੈਮਰਾ ਲਗਾਇਆ ਗਿਆ ਸੀ ਤੇ ਪੁਲਿਸ ਨੇ ਹੁਣ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ। ਆਂਧਰਾ ਪ੍ਰਦੇਸ਼ ਦੇ ਕ੍ਰਿਸ਼ਨਾ ਜ਼ਿਲ੍ਹੇ ਦੇ ਵਿੱਚ SR ਗੁੜਲਾਵਲੇਰੂ ਇੰਜੀਨੀਅਰਿੰਗ ਕਾਲਜ ਹੈ, ਜਿੱਥੋਂ ਦੀ ਇਹ ਸਾਰੀ ਘਟਨਾ ਦੱਸੀ ਗਈ ਹੈ। ਉੱਥੋਂ ਦੇ ਕਾਲਜ ਦੇ ਵਿੱਚ ਕੁੜੀਆਂ ਦੇ ਹੋਸਟਲ ਅੰਦਰ ਵਾਸ਼ਰੂਮ ਦੇ ਅੰਦਰ ਇੱਕ ਸਪਾਈ ਕੈਮਰਾ ਮਿਲਣ ਤੋਂ ਬਾਅਦ ਦਹਿਸ਼ਤ ਦਾ ਮਾਹੌਲ ਹੈ। ਖੁਲਾਸੇ ਤੋਂ ਬਾਅਦ ਵਿਦਿਆਰਥਣਾਂ ਵਿਚਾਲੇ ਭਾਰੀ ਰੋਸ ਪਾਇਆ ਜਾ ਰਿਹਾ ਹੈ।
ਨਾਲ ਹੀ ਉਹਨਾਂ ਨੂੰ ਆਪਣੀ ਨਿੱਜਤਾ ਅਤੇ ਸੁਰੱਖਿਆ ਨੂੰ ਲੈ ਕੇ ਗੰਭੀਰ ਚਿੰਤਾ ਵੀ ਸਤਾ ਰਹੀ ਹੈ। ਮੁਲਜ਼ਮ ਵਿਦਿਆਰਥੀ ਦੀ ਪਛਾਣ ਕਰ ਲਈ ਗਈ ਹੈ, ਨਾਮ ਵੀ ਵਿਜੇ ਦੱਸਿਆ ਗਿਆ ਹੈ ਤੇ ਉਹ ਇਸੇ ਅਦਾਰੇ ਦਾ ਹੀ ਵਿਦਿਆਰਥੀ ਹੈ, ਇਸੇ ਕਾਲਜ ਦਾ ਹੀ ਸਟੂਡੈਂਟ ਹੈ ਤੇ ਅਧਿਕਾਰੀਆਂ ਨੇ ਇਸ ਮਾਮਲੇ ਦੀ ਡੂੰਘਾਈ ਨਾਲ ਜਾਂਚ ਸ਼ੁਰੂ ਕਰ ਦਿੱਤੀ ਹੈ। ਸ਼ੁਰੂਆਤੀ ਜਾਂਚ ਵਿੱਚ ਮੁਲਜ਼ਮ ਵਿਜੇ ਦਾ ਲੈਪਟਾਪ ਜ਼ਬਤ ਕਰ ਲਿਆ ਗਿਆ ਹੈ। ਇਮਤਿਹਾਨਾਂ ਦੌਰਾਨ ਲਗਭਗ 300 ਅਸ਼ਲੀਲ ਵੀਡੀਓ ਮਿਲੇ ਨੇ। ਦੱਸਿਆ ਜਾ ਰਿਹਾ ਕਿ ਇਸ ਘਿਨੌਣੀ ਹਰਕਤ ਦੇ ਪਿੱਛੇ ਪੂਰੀ ਤਰ੍ਹਾਂ ਇੱਕੋ ਹੀ ਵਿਅਕਤੀ ਦਾ ਹੱਥ ਦੱਸਿਆ ਜਾ ਰਿਹਾ ਹੈ। ਵੀਡੀਓ ਦੀ ਰਿਕਾਰਡਿੰਗ ਜਾਂ ਫੁਟੇਜ ਵੰਡਣ ਵਿੱਚ ਮੁੱਖ ਤੌਰ ਤੇ ਉਸ ਮੁਲਜ਼ਮ ਦਾ ਹੱਥ ਹੈ। ਇਹ ਖੁਲਾਸਾ ਹੋਣ ਤੋਂ ਬਾਅਦ ਪੂਰੇ ਕੈਂਪਸ ਵਿੱਚ ਤਣਾਅ ਅਤੇ ਦਹਿਸ਼ਤ ਦਾ ਮਾਹੌਲ ਹੈ। ਵਿਦਿਆਰਥਣਾਂ ਨੇ ਆਪਣੀ ਸੁਰੱਖਿਆ ਯਕੀਨੀ ਬਣਾਉਣ ਲਈ ਮੁਲਜ਼ਮ ਖਿਲਾਫ ਤੁਰੰਤ ਕਾਰਵਾਈ ਅਤੇ ਸਖਤ ਸੁਰੱਖਿਆ ਇੰਤਜ਼ਾਮਾਂ ਦੀ ਮੰਗ ਕੀਤੀ ਹੈ। ਉਧਰ ਪੁਲਿਸ ਸਾਰੇ ਪਹਿਲੂਆਂ ਦੀ ਡੂੰਘਾਈ ਦੇ ਨਾਲ ਪੜਚੋਲ ਕਰ ਰਹੀ ਹੈ, ਜਾਂਚ ਕਰ ਰਹੀ ਹੈ, ਜਿਸ ਵਿੱਚ ਇਹ ਸੰਭਾਵਨਾ ਵੀ ਸ਼ਾਮਲ ਹੈ ਕਿ ਵਿਜੇ ਨੇ ਵੀਡੀਓ ਨੂੰ ਤੀਜੀ ਧਿਰ ਨੂੰ ਵੇਚਿਆ ਹੋਵੇ। ਜੇਕਰ ਅਜਿਹਾ ਹੈ ਤਾਂ ਪੁਲਿਸ ਲਈ ਇਹ ਮਾਮਲਾ ਵੱਡੀ ਸਿਰਦਰਦੀ ਬਣ ਸਕਦਾ ਹੈ, ਕਿਉਂਕਿ ਵੱਡੇ ਪੱਧਰ ਦੇ ਉੱਤੇ ਇਹਨਾਂ ਵੀਡੀਓਜ਼ ਦਾ ਜੋ ਵਪਾਰ ਹੁੰਦਾ ਹੈ, ਉਹ ਇੱਕ ਆਪਣੇ ਆਪ ਦੇ ਵਿੱਚ ਸਾਈਬਰ ਕ੍ਰਾਈਮ ਹੈ ਤੇ ਪੁਲਿਸ ਇਸ ਮਾਮਲੇ ਦੀ ਤਹਿ ਤੱਕ ਪਹੁੰਚਣਾ ਚਾਹੁੰਦੀ ਹੈ। ਆਂਧਰਾ ਪ੍ਰਦੇਸ਼ ਦੇ ਮੁੱਖ ਮੰਤਰੀ ਵੱਲੋਂ ਖਾਸ ਤੌਰ ਤੇ ਪੁਲਿਸ ਨੂੰ ਅਤੇ ਆਪਣੇ ਖਾਸ ਮੰਤਰੀਆਂ ਨੂੰ ਇਹ ਇਤਲਾਹ ਦਿੱਤੀ ਹੈ ਕਿ ਇਸ ਮਾਮਲੇ ਨੂੰ ਜਲਦ ਤੋਂ ਜਲਦ ਨਜਿੱਠਿਆ ਜਾਵੇ। ਹਾਲ ਹੀ ਦੇ ਵਿੱਚ ਕਲਕੱਤਾ ਦੇ ਵਿੱਚ ਜਿਸ ਤਰੀਕੇ ਨਾਲ ਇੱਕ ਦਰਿੰਦਗੀ ਵਾਪਰੀ ਸੀ, ਉਸ ਤੋਂ ਬਾਅਦ ਉੱਥੇ ਵੀ ਵਿਰੋਧ ਪ੍ਰਦਰਸ਼ਨ ਹੋਏ ਨੇ, ਕੈਂਡਲ ਮਾਰਚ ਕੱਢੇ ਗਏ ਨੇ, ਪਰ ਉਸ ਤੋਂ ਬਾਅਦ ਹੁਣ ਆਂਧਰਾ ਪ੍ਰਦੇਸ਼ ਦੇ ਇੱਕ ਇੰਜੀਨੀਅਰਿੰਗ ਕਾਲਜ ਦੇ ਵਿੱਚ ਅਜਿਹੀ ਘਟਨਾ ਵਾਪਰਨੀ ਅਤੇ ਕੁੜੀਆਂ ਦੇ ਹੋਸਟਲ ਦੇ ਵਾਸ਼ਰੂਮ ਦੇ ਵਿੱਚੋਂ ਇੱਕ ਸਪਾਈ ਕੈਮਰਾ ਮਿਲਣਾ ਆਪਣੇ ਆਪ ਦੇ ਵਿੱਚ ਕਈ ਵੱਡੇ ਸਵਾਲ ਖੜੇ ਕਰਦਾ ਹੈ। ਖੈਰ, ਪੁਲਿਸ ਨੇ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਹੈ। 300 ਦੇ ਕਰੀਬ ਵੀਡੀਓ ਬਰਾਮਦ ਹੋਈਆਂ, ਪੁਲਿਸ ਨੇ ਦੱਸਿਆ। ਕੁੜੀਆਂ ਸੁਰੱਖਿਅਤ ਕਿੱਥੇ ਨੇ, ਇਹ ਸਵਾਲ ਬਾਰ-ਬਾਰ ਚੁੱਕਿਆ ਜਾ ਰਿਹਾ ਹੈ ਤੇ ਚੁੱਕਿਆ ਵੀ ਕਿਉਂ ਨਾ ਜਾਵੇ, ਕਿਉਂਕਿ ਲਗਾਤਾਰ ਅਜਿਹੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ ਜਿਸ ਨਾਲ ਇਨਸਾਨੀਅਤ ਤਾਂ ਸ਼ਰਮਸਾਰ ਹੋ ਰਹੀ ਹੈ, ਪਰ ਸਵਾਲ ਇਹ ਹੈ ਕਿ ਕੁੜੀਆਂ ਆਖਰ ਸੁਰੱਖਿਅਤ ਹੈ ਕਿੱਥੇ? ਚਾਹੇ ਕਲਕੱਤਾ ਦੇ ਵਿੱਚ ਜੋ ਇੰਨੀ ਵੱਡੀ ਘਟਨਾ ਵਾਪਰੀ ਹੋਵੇ, ਉਸ ਤੋਂ ਬਾਅਦ ਕਈ ਘਟਨਾਵਾਂ ਸਾਹਮਣੇ ਆ ਚੁੱਕੀਆਂ ਨੇ। ਉੱਤਰਾਖੰਡ ਦੀ ਗੱਲ ਹੋਵੇ, ਰਾਜਸਥਾਨ ਦੀ ਗੱਲ ਹੋਵੇ, ਲਗਾਤਾਰ ਅਜਿਹੀਆਂ ਘਿਨੌਣੀਆਂ ਵਾਰਦਾਤਾਂ ਵਾਪਰ ਰਹੀਆਂ ਨੇ, ਪਰ ਫਿਰ ਵੀ ਕੋਈ ਸਖਤ ਕਾਨੂੰਨ, ਸਖਤ ਐਕਸ਼ਨ, ਸਖਤ ਕਾਰਵਾਈ ਨਹੀਂ ਹੋ ਰਹੀ। ਸ਼ਾਇਦ ਇਸੇ ਦੇ ਚੱਲਦਿਆਂ ਹੋਇਆਂ ਮੁਲਜ਼ਮ ਹੋਰ ਜ਼ਿਆਦਾ ਘਿਨੌਣੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਅਜਿਹਾ ਇੱਕ ਮਾਮਲਾ ਹੋਰ ਸਾਹਮਣੇ ਆਇਆ, ਜਿੱਥੇ ਇੱਕ Girls Hostel ਦੇ ਵਿੱਚ ਇੱਕ ਬਾਥਰੂਮ ਦੇ ਅੰਦਰ ਕੈਮਰਾ ਮਿਲਿਆ, ਜਿਸ ਤੋਂ ਬਾਅਦ ਇਹ ਖੁਲਾਸਾ ਹੋਇਆ ਕਿ ਉਸ ਕੈਮਰੇ ਰਾਹੀਂ 300 ਤੋਂ ਵੱਧ ਅਸ਼ਲੀਲ ਵੀਡੀਓ ਰਿਕਾਰਡ ਕੀਤੀਆਂ ਗਈਆਂ ਨੇ। Girls Hostel ਦੇ ਵਾਸ਼ਰੂਮ ਦੇ ਵਿੱਚ ਇੱਕ ਕੈਮਰਾ ਲਗਾਇਆ ਗਿਆ ਸੀ ਅਤੇ ਉਸੇ ਕੈਮਰੇ ਦੇ ਰਾਹੀਂ ਤਕਰੀਬਨ 300 ਤੋਂ ਵੱਧ ਵੀਡੀਓ ਰਿਕਾਰਡ ਕੀਤੀਆਂ ਗਈਆਂ ਨੇ ਤੇ ਇਹ ਵੀ ਪੁਲਿਸ ਨੇ ਸ਼ੱਕ ਜਤਾਇਆ ਕਿ ਇਹ ਵੀਡੀਓ ਕਿਸੇ ਦੂਜੀ ਤੀਜੀ ਧਿਰ ਨੂੰ ਵੇਚੀਆਂ ਤੱਕ ਗਈਆਂ ਨੇ, ਯਾਨੀ ਕਿ ਵੀਡੀਓ ਰਿਕਾਰਡ ਤਾਂ ਕੀਤੀਆਂ ਹੀ ਨੇ, ਅੱਗੇ ਵਾਇਰਲ ਵੀ ਕੀਤੀਆਂ ਗਈਆਂ ਨੇ। ਇਹ ਸਭ ਨੂੰ ਲੈ ਕੇ ਪੁਲਿਸ ਨੇ ਐਕਸ਼ਨ ਲਿਆ ਤੇ ਉਸ ਮੁਲਜ਼ਮ ਨੂੰ ਗ੍ਰਿਫਤਾਰ ਵੀ ਕਰ ਲਿਆ ਤੇ ਲੈਪਟਾਪ ਉਸ ਕੋਲੋਂ ਬਰਾਮਦ ਕੀਤਾ ਹੈ, ਜਿਸ ਦੇ ਵਿੱਚ ਪੁਲਿਸ ਨੂੰ ਇਹ ਸਾਰਾ ਡਾਟਾ ਬਰਾਮਦ ਹੋਇਆ ਹੈ। ਜਿਵੇਂ ਹੀ ਕੁੜੀਆਂ ਨੂੰ ਇਸ ਘਟਨਾ ਬਾਰੇ ਪਤਾ ਲੱਗਦਾ ਹੈ ਤਾਂ ਉਹ ਕਾਲਜ ਦੇ ਵਿੱਚ ਪ੍ਰਦਰਸ਼ਨ ਕਰਦੀਆਂ ਨੇ, ਵਿਰੋਧ ਕਰਦੀਆਂ ਨੇ ਤੇ ਇਸੇ ਤੇ ਚੱਲਦਿਆਂ ਹੋਇਆਂ ਪੂਰੀ ਸਟੇਟ ਹਿੱਲ ਜਾਂਦੀ ਹੈ ਤੇ ਮੌਕੇ ਤੇ ਖੁਦ ਮੁੱਖ ਮੰਤਰੀ ਨੂੰ ਆਪਣੇ ਅਫਸਰਾਂ ਨੂੰ ਇਹ ਹੁਕਮ ਦੇਣੇ ਪੈਂਦੇ ਨੇ ਕਿ ਇਸ ਮਾਮਲੇ ਨੂੰ ਜਲਦ ਤੋਂ ਜਲਦ ਸੰਭਾਲਿਆ ਜਾਵੇ, ਇੱਥੋਂ ਤੱਕ ਕਿ ਕਿਵੇਂ ਇਹ ਸਾਰੀ ਘਟਨਾ ਵਾਪਰੀ ਇਸ ਦੀ ਜਾਂਚ ਕੀਤੀ ਜਾਵੇ। ਤਾਂ ਦੱਸ ਦਿੰਦੇ ਹਾਂ, ਇਹ ਘਟਨਾ ਆਂਧਰਾ ਪ੍ਰਦੇਸ਼ ਦੇ ਵਿੱਚ ਵਾਪਰੀ ਹੈ। ਆਂਧਰਾ ਪ੍ਰਦੇਸ਼ ਦੇ ਇੰਜੀਨੀਅਰਿੰਗ ਕਾਲਜ ਦੇ Girls Hostel ਦੇ ਵਿੱਚ ਇਹ ਕੈਮਰਾ ਲਗਾਇਆ ਗਿਆ ਸੀ ਤੇ ਪੁਲਿਸ ਨੇ ਹੁਣ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ। ਆਂਧਰਾ ਪ੍ਰਦੇਸ਼ ਦੇ ਕ੍ਰਿਸ਼ਨਾ ਜ਼ਿਲ੍ਹੇ ਦੇ ਵਿੱਚ SR ਗੁੜਲਾਵਲੇਰੂ ਇੰਜੀਨੀਅਰਿੰਗ ਕਾਲਜ ਹੈ, ਜਿੱਥੋਂ ਦੀ ਇਹ ਸਾਰੀ ਘਟਨਾ ਦੱਸੀ ਗਈ ਹੈ। ਉੱਥੋਂ ਦੇ ਕਾਲਜ ਦੇ ਵਿੱਚ ਕੁੜੀਆਂ ਦੇ ਹੋਸਟਲ ਅੰਦਰ ਵਾਸ਼ਰੂਮ ਦੇ ਅੰਦਰ ਇੱਕ ਸਪਾਈ ਕੈਮਰਾ ਮਿਲਣ ਤੋਂ ਬਾਅਦ ਦਹਿਸ਼ਤ ਦਾ ਮਾਹੌਲ ਹੈ। ਖੁਲਾਸੇ ਤੋਂ ਬਾਅਦ।